ਡੇਰਾ ਬਾਬਾ ਨਾਨਕ ਦੇ ਇਤਿਹਾਸਕ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੀ ਨਵੀਂ ਬਣੀ ਇਮਾਰਤ ਦੇ ਗੁੰਬਦ ਤੇ ਸੋਨੇ ਦੇ ਪੱਤਰੇ ਲਗਾਉਣ ਦੀ ਸ਼ੁਰੂ ਹੋਈ ਕਾਰ ਸੇਵਾ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਚਰਨ ਛੂਹ ਪ੍ਰਾਪਤ ਧਰਤੀ ਕਸਬਾ ਡੇਰਾ ਬਾਬਾ ਨਾਨਕ ਵਿਖੇ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਦੀ ਨਵੀਂ ਬਣੀ ਇਮਾਰਤ ਦੇ ਗੁੰਬਦ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਤੇ ਸੋਨੇ ਦੇ ਪੱਤਰੇ ਲਗਾਉਣ ਦੀ ਕਾਰ ਸੇਵਾ ਸ਼ੁਰੂ ਹੋਈ। ਅੱਜ ਪਦਮ ਵਿਭੂਸ਼ਣ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਅਤੇ ਮੈਨੇਜਰ ਬਲਜੀਤ ਸਿੰਘ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਵੱਲੋਂ ਇਲਾਕੇ ਦੀਆਂ ਸੰਗਤਾਂ ਨੂੰ ਨਾਲ ਲੈ ਕੇ ਸਾਂਝੇ ਤੌਰ ਤੇ ਇਹ ਕਾਰ ਸੇਵਾ ਸ਼ੁਰੂ ਕਰਵਾਈ ਗਈ। ਇਸ ਮੌਕੇ ਭਾਈ ਗੁਰਦੇਵ ਸਿੰਘ ਹੈੱਡ ਗ੍ਰੰਥੀ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਵੱਲੋਂ ਅਰਦਾਸ ਕਰਨ ਉਪਰੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਸ੍ਰੀ ਖਡੂਰ ਸਾਹਿਬ ਵਾਲੇ ਬਾਬਾ ਸਤਨਾਮ ਸਿੰਘ, ਬਾਬਾ ਸਾਹਿਬ ਸਿੰਘ, ਬਾਬਾ ਨਿਸ਼ਾਨ ਸਿੰਘ ਪੱਪੂ, ਮੈਨੇਜਰ ਬਲਜੀਤ ਸਿੰਘ, ਕੈਪਟਨ ਕੁਲਵਿੰਦਰ ਸਿੰਘ ਉਦੋਵਾਲੀ, ਬਾਬਾ ਜਗੀਰ ਸਿੰਘ ਹਰੂਵਾਲ, ਜਥੇਦਾਰ ਅਮਰੀਕ ਸਿੰਘ ਖਲੀਲਪੁਰ, ਡਾਕਟਰ ਤਰਲੋਚਨ ਸਿੰਘ, ਨਿਰਮਲ ਸਿੰਘ ਹਰੂਵਾਲ, ਗੁਰਪ੍ਰੀਤ ਸਿੰਘ ਬਾਦਲ, ਬਾਬਾ ਨਰਿੰਦਰ ਸਿੰਘ, ਜੋਗਿੰਦਰ ਸਿੰਘ, ਬਾਬਾ ਸਿਮਰਨਜੀਤ ਸਿੰਘ ਕਾਰ ਸੇਵਾ ਖਡੂਰ ਸਾਹਿਬ ਵਾਲੇ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਏ ਗੁੰਬਦ ਤੇ 12 ਸੋਨੇ ਦੇ ਪੱਤਰੇ ਲਗਾਉਣ ਦੀ ਕਾਰ ਸੇਵਾ ਸ਼ੁਰੂ ਕੀਤੀ ਗਈ। ਇਸ ਮੌਕੇ ਬਾਬਾ ਸੇਵਾ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣਾਉਣ ਉਪਰੰਤ ਉਸ ਵਿੱਚ ਸੋਨੇ ਦੀ ਸੁੰਦਰ ਪਾਲਕੀ ਸੁਸ਼ੋਭਿਤ ਕੀਤੀ ਜਾਵੇਗੀ, ਜਿਸ ਉੱਤੇ ਸੰਗਤਾਂ ਦੇ ਸਹਿਯੋਗ ਨਾਲ 4 ਕਿਲੋ ਸੋਨੇ ਦੀ ਸੇਵਾ ਕਰਵਾਈ ਗਈ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਗੁਰਦਾਸਪੁਰ, ਜੋ ਪੰਜਾਬ ਵਿੱਚ ਸਥਿਤ ਹੈ, ਜੋ ਕੋਰੀਡੋਰ ਕਰਤਾਰਪੁਰ ਦੇ ਬਿਲਕੁਲ ਨਜ਼ਦੀਕ ਹੈ। ਇੱਥੇ ਕਾਫੀ ਲੰਮੇ ਸਮੇਂ ਤੋਂ ਸੇਵਾ ਦਾ ਇੱਥੇ ਕਾਰਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨੇ ਸੌਂਪਿਆ ਕਾਰ ਸੇਵਾ ਖਡੂਰ ਸਾਹਿਬ ਨੂੰ, ਤੇ ਪੜਾਅ ਦਰ ਪੜਾਅ ਸਮੇਂ ਦੇ ਨਾਲ ਅੱਜ ਸੋਨੇ ਦੀ ਸੇਵਾ ਦਰਬਾਰ ਸਾਹਿਬ ਦੀ ਪੜਾਅ ਦਰ ਪੜਾਅ ਚੌਥੇ ਪੜਾਅ 'ਚ ਪਹੁੰਚੀ ਆ। ਸੋ ਅੱਜ ਸਮੂਹ ਸੰਗਤਾਂ ਇਲਾਕੇ ਦੀਆਂ, ਮੋਹਤਬਰ ਗੁਰੂ ਪਿਆਰੇ ਮੈਨੇਜਰ ਸਾਹਿਬ, ਹੋਰ ਸਰਪੰਚ ਪੰਚ ਆਏ ਨੇ ਤੇ ਅਰਦਾਸ ਬੇਨਤੀ ਕਰਕੇ ਤੇ ਅੱਜ ਉੱਥੇ ਸੋਨੇ ਸੇਵਾ ਉੱਤੇ ਜਿਹੜੇ ਜਿਨ੍ਹਾਂ ਦੇ ਸੋਨਾ ਲੱਗ ਚੁੱਕਾ ਉਹ ਅੱਜ ਸੋਧ ਕਰ ਰਹੇ ਨੇ। ਬਾਕੀ ਹੋਰ ਕਟਾਈ, ਸੋਨੇ ਦੀ ਕਟਾਈ ਔਰ ਉਹਨਾਂ ਲਵਾਉਣ ਵਾਸਤੇ ਤਾਂ ਹੋਰ ਤਿਆਰੀ ਕਰ ਰਹੇ ਨੇ। ਅੱਜ 1 ਕਿਲੋ ਲੈ ਕੇ ਆਏ, ਜਿਹੜੀ ਉਹ ਤਿਆਰੀ ਕਰਕੇ ਉਹਦੀ ਕਟਾਈ ਕਰਕੇ ਗਾਂਹ ਲੱਗਾ। ਇਹ ਪਿਛਲਾ ਲੱਗਾ ਹੁਣ ਤੱਕ 11-12 ਕਿਲੋ ਦੇ ਲਗਭਗ ਜਿਹੜਾ ਉਹ ਗੁਰੂ ਘਰ ਦੀ ਸੇਵਾ ਲੱਗ ਚੁੱਕੀ ਆ। ਅਨੁਮਾਨ ਇੰਨਾ ਕੁ ਸ਼ਾਇਦ ਹੋਰ ਕਾਫੀ ਇੱਥੇ ਪਿਆ ਗੋਬਿੰਦ ਦਾ ਸਮਾਨ, ਇੰਨਾ ਕੁ ਲਗਭਗ ਹੋਰ ਸ਼ਾਇਦ। ਇਹ ਵੇਖੋ, ਜਿਵੇਂ ਜਿਵੇਂ ਗੁਰੂ ਨੂੰ ਪਾਇਆ, ਜਿਵੇਂ ਜਿਵੇਂ ਸੰਗਤ ਦਾ ਸਹਿਯੋਗ ਮਿਲ ਗਿਆ, ਕਿਉਂਕਿ ਇਹ ਤੇ ਕੋਈ ਬੋਲ ਤਾਂ ਹੈ ਨਹੀਂ ਚੁੱਕ ਕੇ ਲਿਆ ਕੇ ਪੰਡ ਮਤਲਬ ਮੁਕਾ ਦੇਣਾ ਹੁੰਦਾ। ਇਹ ਜਿਵੇਂ ਜਿਵੇਂ ਗੁਰੂ ਦੀ ਕਿਰਪਾ ਹੁੰਦੀ ਆ, ਸੰਗਤਾਂ ਦੀ ਪ੍ਰੇਰਨਾ ਮਿਲਦੀ ਆ, ਜਿਵੇਂ ਸੰਗਤਾਂ ਦੇ ਦਸਵੰਧ ਰੂਪ ਆਉਣਗੇ, ਤਿਵੇਂ ਤਿਵੇਂ ਲੱਗੀ ਜਾਵੇ, ਕਿਉਂਕਿ ਟਾਈਮ ਕੋਈ ਸੀਮਿਤ ਨਹੀਂ ਹੁੰਦਾ ਜੀ ਆਪਾਂ ਕੋਈ ਕਰ। ਬਸ ਸੰਗਤਾਂ ਅੱਗੇ ਬਹੁਤ ਗੁਰੂ ਦੀ ਕਿਰਪਾ, ਸੰਗਤਾਂ ਬਹੁਤ ਹੀ ਉਤਸ਼ਾਹ ਦੇ ਨਾਲ ਹਮੇਸ਼ਾ ਹੀ ਤਤਪਰ ਰਹਿੰਦੀਆਂ ਨੇ ਤੇ ਗਾਂਹ ਵੀ ਸੰਗਤਾਂ ਇਸ ਤਰ੍ਹਾਂ ਕਰਦੀਆਂ। ਗੁਰੂ ਕਿਰਪਾ ਕਰੇ, ਦਾਸ ਮਾਲ ਚਰਨਾਂ 'ਚ ਗੁਰਸਿੱਖੀ ਜੀਵਨ ਸੇਵਾ ਸਿਮਰਨ ਦੀ ਦਾਤ ਇਸ ਤਰ੍ਹਾਂ ਚੜ੍ਹਦੀ ਕਲਾ ਸਿੱਖੀ ਵਾਲਾ ਜੀਵਨ ਸਿੱਖ ਸੰਗਤ ਨੂੰ ਬਖਸ਼ਣ, ਇਸ ਤਰ੍ਹਾਂ ਸੇਵਾ ਦੀ ਲਾਗ ਸੇਵਾ ਦੇ ਸੇਵਾ ਸਿਮਰਨ ਦੇ ਨਾਲ ਸੰਗਤਾਂ ਲੱਗਣ, ਇਹਦੇ ਵਿੱਚ ਭਲਾ ਬਹੁਤ ਵੱਡਾ ਹੈ।